ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹਨਾਂ ਦੇ ਕਰਨ ਵਾਲੀਆਂ, ਉਹ ਮੈਨੂੰ ਕਰਨੀਆਂ ਪੈ। ਮੈਂ ਮੇਰਾ ਫੀਲਡ ਹੋਰ ਤਰ੍ਹਾਂ ਦਾ ਹੈ, ਮਿਊਜ਼ਿਕ ਲਾਈਨ ਦੇ ਵਿੱਚ ਮੈਂ ਕਿਸੇ ਦੇਸਾਂ ਵਿਦੇਸਾਂ 'ਚ ਮੈਂ ਘੁੰਮਦਾ ਰਹਿੰਦਾ ਸੀ ਬੇਬਾਕ, ਮੈਨੂੰ ਕੋਈ ਫਿਕਰ ਨਹੀਂ ਸੀ ਪਿਓ ਦੇ ਸਿਰ ਤੇ।
ਕਦੇ ਕਿਤੇ ਕਦੇ ਕਿਤੇ।
ਮੈਂ ਦੋ ਦੋ ਮਹੀਨੇ
ਇਹੀ ਇਹੀ ਮੈਂ ਪੁੱਛਣ ਵਾਲੀ ਸੀ, ਜੋ ਬੇਫਿਕਰੀਆਂ ਬਾਪੂ ਦੇ ਸਿਰ ਤੇ ਹੁੰਦੀਆਂ ਨੇ।
ਜੀ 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 ਥੋ ਜੇ ਕੋਈ ਤੁਹਾਨੂੰ ਕੋਈ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਵਧੀਆ ਕਲਾਕਾਰੀ ਹੈ ਜਾਂ ਕੋਈ ਕੋਈ ਵਧੀਆ ਗਾਣੇ ਅਸੀਂ ਗਾ ਲੈਂਦੇ ਹਾਂ ਜਾਂ ਇੱਕ ਲੋਕਾਂ ਨਾਲ ਉਸ ਤਰ੍ਹਾਂ ਵਿਚਰਦੇ ਹਾਂ, ਤਾਂ ਉਹਦੇ ਪਿੱਛੇ ਤੁਹਾਡੇ ਫੈਮਿਲੀ ਦੀ ਬੈਕ ਬੈਕਗਰਾਉਂਡ, ਤੁਹਾਡੀ ਸਟੇਜ ਜਿਹੜੀ ਹੱਲਾਸ਼ੇਰੀ ਆ, ਉਹ ਬਹੁਤ ਮੈਟਰ ਕਰਦੀ ਆ। ਉਹ ਮੈਨੂੰ ਹਮੇਸ਼ਾ ਹੱਲਾਸ਼ੇਰੀ ਦਿੱਤੀ ਉਹਨਾਂ ਨੇ ਵੀ ਤੂੰ ਬੇਫਿਕਰ ਹੋ, ਮੈਂ ਬੈਠਾ ਆ, ਤੂੰ ਆਪਣਾ ਕੰਮ ਕਰ। ਮੈਂ ਕਦੇ ਵੀ ਇੰਟਰਫੇਅਰ ਨਹੀਂ ਕੀਤਾ ਸੀ ਘਰ ਦੇ ਕੰਮਾਂ 'ਚ ਵੀ, ਨਾ ਪਿੰਡ ਦੇ ਕੰਮਾਂ 'ਚ, ਨਾ ਘਰ ਦੇ ਕੰਮਾਂ 'ਚ। ਉਹ ਕਹਿੰਦੇ ਸੀ ਇਹ ਤੇਰਾ ਕੰਮ ਨਹੀਂ, ਤੇਰਾ ਕੰਮ ਸਿਰਫ ਤੂੰ ਆਪਣਾ ਕੰਮ ਕਰ, ਬਾਕੀ ਦੇ ਕੰਮ ਸਾਰੇ ਮੈਂ ਸੰਭਾਲ ਲਾਂਗਾ, ਜੀ।
ਬਾਕੀ ਮੈਂ ਬੈਠਾ।
ਉਹ ਉਹ ਜਿਹੜੀ ਗੱਲ ਹੁੰਦੀ ਹੈ ਨਾ, ਜਦੋਂ ਕੋਈ ਪਿਓ ਕਹਿੰਦਾ ਵੀ ਮੈਂ ਬੈਠਾ, ਮੈਂ ਇਕੱਲਾ ਹੀ ਬਹੁਤ ਹਾਂ, ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ, ਭਾਵੇਂ ਕਰਨਾ ਕੁਛ ਵੀ ਨਹੀਂ ਹੁੰਦਾ, ਜਦੋਂ ਪਿਓ ਇਹ ਗੱਲ ਕਹਿ ਦਿੰਦਾ ਨਾ ਮੈਂ ਇਕੱਲਾ ਹੀ ਬਹੁਤ ਹਾਂ, ਤੂੰ ਟੈਨਸ਼ਨ ਨਾ ਲੈ, ਮੈਂ ਬੈਠਾ ਹਾਂ, ਤਾਂ ਉਦੋਂ ਬੰਦਾ ਉਹ ਹੌਸਲੇ ਨਾਲ ਤੁਰਿਆ ਫਿਰਦਾ।
ਆਪਣੇ ਬੱਚੇ ਦੇ ਪਿੱਛੇ ਪਿਓ ਸਾਰੀ ਦੁਨੀਆ ਦੇ ਨਾਲ ਲੜ ਪੈਂਦਾ, ਪਰ ਅੱਜ ਜਦੋਂ ਦੁਨੀਆ ਨੂੰ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗਏ, ਤਾਂ ਬਚਪਨ ਦੀ ਯਾਦਾਂ ਸਭ ਤਾਜ਼ੀਆਂ ਹੋ ਗਈਆਂ ਹੋਣੀਆਂ ਨੇ ਜਦੋਂ ਤੁਹਾਨੂੰ ਹੱਥਾਂ ਦੇ ਵਿੱਚ ਖਿਡਾਇਆ।
ਜੀ। ਮੈਂ ਮੈਂ ਕਿਹੜੀ ਕਿਹੜੀ ਕਿਹੜਾ ਕਿਹੜਾ ਵਾਕਿਆ ਤੁਹਾਡੇ ਨਾਲ ਸਾਂਝਾ ਕਰਾਂ। ਮੈਂ ਬਹੁਤ ਨਿੱਕਾ ਜਿਹਾ ਸੀ। ਇੱਕ ਸਾਡੇ ਪਿੰਡਾਂ ਦੇ ਵਿੱਚ ਨਾ ਸਾਡੇ ਮੱਝਾਂ ਰੱਖੀਆਂ ਹੁੰਦੀਆਂ ਸੀ। ਛੋਟੀ ਜਿਹੀ ਮੈਂ ਗੱਲ ਸੁਣਾਉਣਾ। ਇੱਕ ਉਹ ਚੁੱਚਾ ਔਲੂ ਬਣਿਆ ਸੀ, ਉਹਦੇ ਵਿੱਚ ਨਹਾਉਣ ਲੱਗ ਜਾਂਦੇ ਸੀ ਗਰਮੀ ਦੇ ਟਾਈਮ। ਜਦੋਂ ਮੈਂ ਬਹੁਤ ਛੋਟਾ ਸੀ, ਤੁਰ ਤੁਰਨਾ ਹੀ ਸਿੱਖਿਆ ਸੀ, ਥੋੜ੍ਹੀ ਥੋੜ੍ਹੀ ਮੈਨੂੰ ਧੁੰਦਲੀ ਧੁੰਦਲੀ ਸੁਰਤ, ਮੈਨੂੰ ਇਹਨਾਂ ਨੇ ਚੱਕ ਕੇ ਉਹ ਪਾਣੀ ਦੇ ਵਿੱਚ ਮੈਨੂੰ ਤੈਰਨਾ ਸਿਖਾਉਣਾ, ਇੱਦਾਂ ਪਾਣੀ 'ਚ ਹੱਥ 'ਚ ਫੜ ਕੇ।
ਹੂੰ।
ਅਤੇ ਉਹ ਇਹ ਕਈ ਵਾਰੀ ਡਿਊਟੀ ਕਰਦੇ ਸੀ, ਪਸੀਨਾ ਆਇਆ ਹੁੰਦਾ ਸੀ ਬੋਡੀ ਨੂੰ, ਇੱਕ ਪਸੀਨੇ ਦੀ ਇੱਕ ਸਮੈਲ ਹੁੰਦੀ ਆ, ਉਹ ਜਿਹੜੀ ਮੇਰੇ ਪਿਓ ਨੂੰ ਮੈਂ ਜਦੋਂ ਜੱਫੀ ਪਾਉਂਦਾ ਸੀ ਮੈਂ ਮਹਿਸੂਸ ਕੀਤੀ ਆ, ਉਹ ਮੈਨੂੰ ਨਹੀਂ ਮਿਲੇਗੀ ਕਦੇ ਵੀ।
ਅਹਿਸਾਸ। ਹੌਸਲਾ ਰੱਖੋ, ਹੌਸਲਾ, ਹੌਸਲਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਤੁਸੀਂ ਥੋੜ੍ਹੀ ਹਿੰਮਤ ਰੱਖੋ, ਹੌਸਲਾ ਰੱਖੋ। ਮਾਤਾ ਜੀ ਨੂੰ, ਛੋਟੀ ਭੈਣ ਨੂੰ ਤੁਸੀਂ ਸਾਂਭਣਾ ਹੈ, ਤਾਂ ਜ਼ਿੰਮੇਵਾਰੀਆਂ ਜ਼ਰੂਰ ਮੋਢੇ ਤੇ ਪਈਆਂ ਨੇ, ਪਰ ਪਰਮਾਤਮਾ ਨੇ ਪਰਮਾਤਮਾ ਦੇ ਇਸ ਫੈਸਲੇ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ। ਤੁਹਾਨੂੰ ਹਿੰਮਤ ਰੱਖਣੀ ਪੈਣੀ ਹੈ।
ਬਿਲਕੁਲ ਜੀ। ਮੈਂ ਇੱਕ ਗੱਲ ਮੈਂ ਜ਼ਰੂਰ ਸਾਰੇ ਵੀਰਾਂ ਭਰਾਵਾਂ ਨੂੰ ਜਿੱਥੇ ਮੇਰੀ ਮੇਰੇ ਵੱਲੋਂ ਇਹ ਬੇਨਤੀ ਮੰਨ ਲਓ, ਛੋਟਾ ਜਿਹਾ ਸੁਨੇਹਾ ਮੰਨ ਲਓ, ਸਾਰੇ ਬੰਦੇ ਤਾਰੀਫਾਂ ਕਰਦੇ ਹੁੰਦੇ ਆ, ਹਮੇਸ਼ਾ ਸ਼ਰਧਾਂਜਲੀ ਦਿੰਦੇ ਆ। ਮੈਂ ਵੀ ਆਪਣੇ ਪਿਓ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਇੱਕ ਇੱਕ ਉਹਨਾਂ ਦੀ ਬਹੁਤ ਵੱਡੀ ਕਮੀ ਸੀ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦਾ ਕਿ ਉਹਨਾਂ ਨੂੰ ਸ਼ਰਾਬ ਦੀ ਆਦਤ ਪੈ ਗਈ ਸੀ। ਅਤੇ ਬਹੁਤ ਸਾਰੇ ਪੰਜਾਬ ਦੇ ਵਿੱਚ ਐਸੇ ਘਰ ਨੇ, ਚਾਹੇ ਬਾਹਰ ਵੀ ਨੇ, ਅਤੇ ਜਿਹੜੇ ਸ਼ਰਾਬ ਪੀਂਦੇ ਨੇ, ਉਹ ਜ਼ਰੂਰ ਇਸ ਚੀਜ਼ ਦਾ ਧਿਆਨ ਦਿਓ ਵੀ ਸਾਡਾ ਜਿਹੜਾ ਸਰੀਰ ਹੈ ਨਾ, ਇਹ ਜੇ ਤੁਸੀਂ ਇਹਨੂੰ ਸੰਭਾਲ ਲਓਗੇ। ਅਸੀਂ ਆਪਣੇ ਘਰਾਂ 'ਤੇ ਬੜਾ ਪੈਸਾ ਲਾ ਦਿੰਦੇ ਹਾਂ, ਆਪਣੀਆਂ ਗੱਡੀਆਂ 'ਤੇ ਬੜਾ ਪੈਸਾ ਲਾ ਦਿੰਦੇ ਹਾਂ, ਸਾਡਾ ਅਸਲੀ ਘਰ ਸਾਡਾ।